ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਿੰਦਾਬਾਦ। ਆਜ਼ਾਦ ਗਰੁੱਪ ਜਿੰਦਾਬਾਦ। ਆਜ਼ਾਦ ਗਰੁੱਪ ਜਿੰਦਾਬਾਦ। ਆਜ਼ਾਦ ਗਰੁੱਪ ਜਿੰਦਾਬਾਦ। ਆਮ ਆਦਮੀ ਪਾਰਟੀ,
ਪ੍ਰਧਾਨ ਜੀ, ਗੱਲੀ ਫੋਟੋ ਖਿਚਾਓ।
ਮੇਰਾ ਨਾਮ ਗਗਨਦੀਪ ਕੌਰ ਹੈ, ਮੈਂ 15 ਨੰਬਰ ਵਾਰਡ ਤੋਂ MC ਹਾਂ ਤੇ ਮੈਂ ਬਸ ਇਹੀ ਕਹਿਣਾ ਚਾਹਾਂਗੀ, ਕੁਝ ਸ਼ਰਾਰਤੀ ਜਿਹੜੇ ਅਨਸਰ ਸੀ ਉਹਨਾਂ ਕਰਕੇ ਹੀ ਜਿਹੜੀ ਇਹ ਚੋਣ ਹੈਗੀ ਰੋਕ ਦਿੱਤੀ ਗਈ ਹੈਗੀ, ਜਦ ਕਿ ਇੱਕ ਇਹ ਚੰਗਾ ਕੰਮ ਨਹੀਂ ਆ। ਬੜੇ ਲੋਕਾਂ ਨੂੰ ਅੱਜ ਆਸ ਸੀਗੀ, ਬੜੇ ਸੁਪਨੇ ਸੀਗੇ, ਮਤਲਬ ਸਾਰੇ ਹੀ ਕੰਮ ਕੰਪਲੀਟ ਹੋ ਚੁੱਕਿਆ ਸੀ, ਸਿਰਫ ਅੱਜ ਚੋਣ ਹੀ ਹੋਣੀ ਸੀ। ਪਤਾ ਨਹੀਂ ਇਹ ਕੀ ਕੋਈ ਸ਼ਰਾਰਤ ਕੀਤੀ ਗਈ ਕਿ ਜਿਹੜੀ ਇਹ ਚੋਣ ਅੱਜ ਰੋਕ ਦਿੱਤੀ ਗਈ ਹੈ। ਮੈਂ ਚਾਹਾਂਗੀ, ਸਰਕਾਰ ਅੱਗੇ ਅਪੀਲ ਕਰਾਂਗੀ ਕਿ ਇਹ ਚੋਣ ਜਲਦੀ ਤੋਂ ਜਲਦੀ ਜਿਹੜੀ ਕਰਵਾ ਦਿੱਤੀ ਜਾਵੇ।
ਸ਼ਰਾਰਤੀ ਅਨਸਰ ਹੈਗੇ?
ਦੇਖੋ ਜੀ, ਉਹਨਾਂ ਨੂੰ ਤਾਂ ਹੁਣ ਮੈਂ ਕਹਿਣਾ ਨਹੀਂ ਚਾਹਾਂਗੀ, ਤੁਹਾਨੂੰ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਹੀ ਹੁੰਦਾ। ਬਸ ਮੈਂ ਇੰਨਾ ਹੀ ਕਵਾਂਗੀ, ਜਿਨ੍ਹਾਂ ਨੇ ਵੀ ਕੀਤਾ ਵਾ ਨਾ, ਉਹਨਾਂ ਨੂੰ ਪਲੀਜ਼, ਉਹਨਾਂ ਦੇ ਅੱਗੇ ਵੀ ਇਹੀ ਬਸ ਅਸੀਂ ਕਹਿ ਰਹੇ ਹਾਂਗੇ, ਉਹਨਾਂ ਨੂੰ ਵੀ ਕਹਿ ਰਹੇ ਹਾਂ ਕਿ ਬਸ ਪਲੀਜ਼ ਇਹ ਜਿਹੜੀ ਚੋਣ ਆ ਜਲਦੀ ਤੋਂ ਜਲਦੀ ਕਰਵਾਈ ਜਾਵੇ।
ਲਾਲਜੀਤ ਸਿੰਘ ਭੁੱਲਰ ਨੂੰ ਹਲਕਾ ਇੰਚਾਰਜ ਲਾਇਆ ਗਿਆ ਸੀ, ਉਹਨਾਂ ਦੀ ਅਗਵਾਈ ਹੇਠ ਜੇ ਸਾਰੀ ਚੋਣ ਹੋਈ ਹੈ ਉਹਨਾਂ ਦੀ ਮੌਜੂਦਗੀ ਵਿੱਚ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਦੀ ਦਖਲਅੰਦਾਜ਼ੀ ਹੈਗੀ ਕੋਈ ਸਾਹਮਣੇ ਆ ਰਹੀ?
ਨਹੀਂ ਜੀ, ਉਹਨਾਂ ਬਾਰੇ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ, ਉਹਨਾਂ ਦੀ ਕੋਈ ਦਖਲਅੰਦਾਜ਼ੀ ਹੈ ਜਾਂ ਨਹੀਂ, ਉਹ ਦੇਖੋ ਜੀ ਸਾਨੂੰ ਪਤਾ।
ਬਾਕੀ ਸ਼ਰਾਰਤੀ ਅਨਸਰਾਂ ਦੀ ਗੱਲ ਹੈ ਸਾਰੀ ਬਸ।
ਆ ਦੇਖੋ।
ਸਾਡੇ ਨਾਲ ਭਾਰੀ ਬਹੁਮਤ ਆ। ਅਸੀਂ 18 ਜਿਹੜੇ ਹੈਗੇ ਆ ਕੈਂਡੀਡੇਟ ਆ, ਸਾਰੇ ਅਸੀਂ ਇਕੱਠੇ ਆ ਤੇ 18 ਜਣਿਆਂ ਦਾ ਸਾਡੇ ਨਾਲ ਅਸੀਂ ਆਪਸ ਵਿੱਚ ਬਹੁਮਤ ਆ ਤੇ ਡਾਕਟਰ ਕਸ਼ਮੀਰ, ਮਾਨਯੋਗ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਗਵਾਈ ਦੇ ਵਿੱਚ ਅਸੀਂ ਉਹ ਜਿਹਨੂੰ ਵੀ, ਕਿਸੇ ਨੂੰ ਵੀ 18 ਚੋਂ ਜਿਹਨੂੰ ਵੀ ਪ੍ਰਧਾਨ ਬਣਾਉਣ, ਅਸੀਂ ਸਾਰੇ ਉਸ ਚੀਜ਼ ਨਾਲ ਸਹਿਮਤ ਆ ਤੇ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਉਹ ਚੱਲ ਰਹੇ ਹਾਂ ਜੀ।
ਪਰਵਾਸਾ, ਜਿਹੜੀ ਅੱਜ ਦੀ ਚੋਣ ਰੱਦ ਹੋਈ ਹੈ ਪ੍ਰਧਾਨਗੀ ਦੀ, ਕਿਉਂ ਰੱਦ ਹੋਈ, ਕਿਹਨਾਂ ਕਾਰਨਾਂ ਕਰਕੇ ਰੱਦ ਹੋਈ, ਕੀ ਕਰਦੇ ਆ ਇਹੋ ਜਿਹਾ?
ਵੇਖੋ ਜੀ, ਕੋਈ ਸ਼ਰਾਰਤੀ ਅਨਸਰ ਆ ਜਿਨ੍ਹਾਂ ਦੇ ਵਿੱਚ 2 ਦਿਨ ਪਹਿਲਾਂ ਹੀ ਅਕਾਲੀ ਦਲ ਛੱਡ ਕੇ ਆਏ ਆ ਬੰਦੇ, ਉਹ ਰਾਤੋਂ ਰਾਤ ਆ ਕੇ ਤੇ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਤੇ ਸ਼ਹਿਰ ਦੇ ਵਿੱਚ ਜਿਹੜੀ ਆ ਗੁੰਡਾਗਰਦੀ ਕਰਨੀ ਚਾਹੁੰਦੇ ਆ। ਤੇ ਸਾਡੇ ਡਾਕਟਰ ਕਸ਼ਮੀਰ ਸਿੰਘ ਸੋਹਲ ਇੱਕ ਇਮਾਨਦਾਰ ਤੇ ਮੈਂ ਨਾ ਬੇਦਾਗ ਹੈਗੇ ਆ ਸਾਡੇ MLA ਆ। ਜਦੋਂ ਦੇ ਸਾਡੇ MLA ਸਾਹਿਬ ਬਣੇ, ਮੈਨੂੰ ਲੱਗਦਾ ਸ਼ਹਿਰ ਦੇ ਵਿੱਚ ਇੱਕ ਵੀ ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋਇਆ। ਬੜੀ ਸਾਫ਼ ਸੁਥਰੀ ਸਾਡੀ ਰਾਜਨੀਤੀ ਚੱਲ ਰਹੀ ਆ, ਜਿਹਨੂੰ ਕਿ ਆ ਕੇ ਇਹ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਹੀ ਆ ਕੇ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਖਰਾਬੀ ਕੀਤੀ ਗਈ ਆ ਤੇ ਉਹਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ। ਮੈਂ ਇਸ ਚੀਜ਼ ਦੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕੋ ਤੇ ਪ੍ਰਧਾਨ ਅਮਨ ਅਰੋੜਾ ਜੀ ਕੋ ਵੀ ਮੰਗ ਕਰਦਾ ਵਾਂ ਵੀ ਬਾਹਰੀ ਹਲਕਿਆਂ ਦੇ ਜਿਹੜੇ ਵਿਧਾਇਕ ਆ ਜਾਂ ਮੰਤਰੀ ਆ, ਉਹ ਸਾਡੇ ਹਲਕੇ ਦੇ ਵਿੱਚ ਆ ਕੇ ਦਖਲਅੰਦਾਜ਼ੀ ਨਾ ਕਰਨ, ਕਿਉਂਕਿ ਇੱਦਾਂ ਦਖਲਅੰਦਾਜ਼ੀ ਕਰਨਾ ਪਾਰਟੀ ਦੇ ਵਿੱਚ ਫੁੱਟ ਪੈਂਦੀ ਆ ਤੇ ਪਾਰਟੀ ਦਾ ਗ੍ਰਾਫ ਜਿਹੜਾ ਉਹ ਥੱਲੇ ਡਿੱਗਦਾ।
ਕਿੰਨਾ ਕਾਰਨਾਂ ਕਰਕੇ ਰੱਦ ਹੋਈ, ਕੀ ਕਾਰਨ ਵਿਖਾਏ ਗਏ ਉਹਨਾਂ ਵੱਲੋਂ ਜਿਹੜੇ ਸ਼ਰਾਰਤੀ ਅਨਸਰਾਂ ਵੱਲੋਂ ਜੀ?
ਵੇਖੋ ਜੀ, ਮੋਟਾ ਕਹਿੰਦੇ ਜੋ ਅਸੀਂ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵਾ ਵੀ ਮੋਟੀਆਂ ਰਕਮਾਂ ਜਿਹੜੀਆਂ ਨਾ ਵਸੂਲ ਕੀਤੀਆਂ ਵਾ ਤੇ ਉਹਦੇ ਕਰਕੇ ਜਿਹੜਾ ਉਹਨਾਂ ਨੂੰ ਅੱਗੇ ਲਿਆ ਰਹੇ ਆ, ਨਹੀਂ ਤਾਂ ਉਹਨਾਂ 'ਚ ਕੋਈ ਬੰਦਿਆਂ 'ਚ ਐਡੀ ਕੋਈ ਖਾਸ ਕਾਬਲੀਅਤ ਤਾਂ ਹੈ ਨਹੀਂ ਜਿਨ੍ਹਾਂ ਨੂੰ ਰਾਤੋਂ ਰਾਤ ਪਾਰਟੀ 'ਚ ਸ਼ਾਮਲ ਕਰਾ ਕੇ ਤੇ ਹੁਣ ਰਾਤੋਂ ਰਾਤ ਉਹਨਾਂ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਆ। ਇਹਦੇ ਵਿੱਚ ਕੋਈ ਜਿਹੜੀਆਂ ਮੋਟੀਆਂ ਰਕਮਾਂ ਦਾ ਜਿਹੜਾ ਚੱਕਰ ਹੈ ਉਹ ਚੱਲ ਰਿਹਾ ਵੀ ਮੋਟੀਆਂ ਰਕਮਾਂ ਇਹਨਾਂ ਵਸੂਲ ਕੀਤੀਆਂ।
ਕਿੰਨਾ ਕੀਤੀਆਂ?
ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ ਕੁਝ ਕਰ ਰਹੇ, ਉਹਨਾਂ ਕੀਤੀਆਂ ਜੀ।
ਨਹੀਂ, ਕਿੰਨਾ ਦਾ ਨਾਮ?
ਨਾਮ ਵੇਖੋ ਜੀ, ਨਾਮ ਦੱਸ ਦਿੱਤੇ ਤੁਹਾਨੂੰ ਦੁਬਾਰਾ ਦੁਬਾਰਾ, ਹੁਣ ਤੁਸੀਂ ਵੀ ਪੱਤਰਕਾਰ ਜੇ, ਤੁਹਾਨੂੰ ਵੀ ਸਾਰਾ ਕੁਝ ਪਤਾ ਵਾ ਕਿ ਕੀ ਹੋ ਰਿਹਾ ਵਾ। ਇਹ ਸਾਰਾ ਕੁਝ ਇੱਕ ਬਹੁਤ ਸੋਚੀ ਸਮਝੀ ਸਾਜ਼ਿਸ਼ ਆ, ਜਿਹਦੇ ਅਧੀਨ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਬੜੇ ਇਮਾਨਦਾਰ ਆ, ਜਿਹੜੇ ਲੋਕਾਂ ਦੇ ਹਰਮਨ ਪਿਆਰੇ ਨੇਤਾ ਵਾ, ਉਹਨਾਂ ਨੂੰ ਇਹ ਡਾਊਨ ਕਰਨਾ ਚਾਹੁੰਦੇ ਆ ਤੇ ਉਹਦੇ ਵਾਸਤੇ ਜਿਹੜਾ ਸਾਰੀ ਸਾਜ਼ਿਸ਼ ਰਚੀ ਜਾ ਰਹੀ ਆ।
ਪਾਰਟੀ ਦੇ ਦੋ ਫੜ ਹੋਣ ਨਾਲ ਜਿਹੜਾ ਸ਼ਹਿਰ ਦਾ ਵਿਕਾਸ ਰੁਕ ਨਹੀਂ ਰਿਹਾ, ਲੱਗਦਾ ਨਹੀਂ ਸ਼ਹਿਰ ਦਾ ਵਿਕਾਸ?
ਜਿਹੜਾ ਅੱਜ ਅਧਿਕਾਰੀਆਂ ਨੇ ਕਿਹਾ ਵਾ
ਭਾਜੀ, ਅੱਜ ਸ਼ਹਿਰ ਦੇ ਲੋਕ ਇੰਨੇ ਜ਼ਿਆਦਾ ਨਿਰਾਸ਼ ਹੋਏ ਕਿਉਂਕਿ ਉਹ ਆਪਣੇ ਸ਼ਹਿਰ ਦਾ ਪ੍ਰਧਾਨ ਵੇਖਣਾ ਚਾਹੁੰਦੇ ਸੀ। ਅੱਜ ਉਹਨਾਂ ਨੂੰ ਇੱਕ ਆਸ ਦੀ ਕਿਰਨ ਸੀ ਵੀ ਸਾਨੂੰ ਇੱਕ ਚੰਗਾ ਪ੍ਰਧਾਨ ਮਿਲੂਗਾ, ਸਾਡੇ ਸ਼ਹਿਰ ਦਾ ਵਿਕਾਸ ਹੋ ਸਕੂਗਾ, ਸ਼ਹਿਰ ਦੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋ ਸਕਣਗੀਆਂ, ਪਰ ਇਹਨਾਂ ਨੇ ਉਹ ਉਮੀਦਾਂ ਤੇ ਪਾਣੀ ਫੇਰ ਦਿੱਤਾ ਤੇ ਸ਼ਹਿਰ ਦੇ ਲੋਕ ਅੱਜ ਇਸ ਗੱਲ ਤੋਂ ਬਹੁਤ ਜ਼ਿਆਦਾ ਨਾਰਾਜ਼ ਆ।
ਪਰਵਲ ਸਾਹਿਬ, ਜਿਹੜਾ
ਕਦੋਂ ਤੱਕ ਚੋਣ ਹੋ ਜਾਏਗੀ ਪ੍ਰਧਾਨਗੀ ਦੀ?
ਵੇਖੋ, ਚੋਣ ਜਿਹੜੀ ਆ ਇਹ ਤੇ ਹੁਣ ਆਪਾਂ ਕਹਿ ਨਹੀਂ ਸਕਦੇ ਕੁਛ, ਮਾਨਯੋਗ SDM ਸਾਹਿਬ ਹੁਣ ਇੱਥੇ ਹੈ ਨਹੀਂਗੇ, ਉਹ ਆਉਣਗੇ ਤੇ ਫਿਰ ਉਹਨਾਂ ਤੋਂ ਆਪਾਂ ਨੂੰ ਪਤਾ ਲੱਗੂਗਾ ਵੀ ਕਦੋਂ ਚੋਣ ਹੋ ਰਹੀ ਆ।
ਹੋਰ ਵੀ ਇਹਨੂੰ ਗੱਲ ਕਰ ਲਿਓ। ਜਿਹੜਾ ਅੱਜ ਅਧਿਕਾਰੀ ਨੇ ਕਿਹਾ ਵਾ ਵੀ ਹਾਈ ਕੋਰਟ ਵੱਲ ਜਾਣਾ ਪੈ ਗਿਆ, ਉਹਦੇ ਕਰਕੇ ਮੁਲਤਵੀ ਕੀਤੀ ਗਈ ਆ, ਕੀ ਲੱਗਦਾ ਕੋਈ ਸਿਆਸੀ ਇਹ 'ਚ ਦਖਲਅੰਦਾਜ਼ੀ ਜਾਂ ਸਿਆਸੀ ਦਬਾਅ ਆ?
ਬਿਲਕੁਲ ਸਿਆਸੀ ਦਖਲਅੰਦਾਜ਼ੀ ਆ ਜੀ। SDM ਸਾਹਿਬ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਸੀ, ਉਹਨਾਂ ਨੂੰ ਜਬਰੀ ਉਹਨਾਂ ਨੂੰ ਭੇਜਿਆ ਗਿਆ, ਨਹੀਂ ਤੇ ਜਦੋਂ ਕੋਈ ਇਹੋ ਜਿਹੀ ਤਰੀਕ ਹੁੰਦੀ ਆ, ਸਟੈਨੋ ਹੈਗੇ ਆ, ਸੁਪਰਡੈਂਟ ਹੈਗੇ, ਉਹ ਵੀ ਜਾ ਸਕਦੇ ਸੀ। ਉਹਨਾਂ ਤੇ ਬਹੁਤ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਭੇਜਿਆ ਗਿਆ।
ਹੁਣ ਫਿਰ ਅੱਜ ਜਿਹੜੀ ਉਸ ਤੋਂ ਬਾਅਦ ਜਿਹੜੀ ਮੁਲਤਵੀ ਹੋ ਗਈ ਆ, ਕੀ ਲੱਗਦਾ ਹੁਣ ਕਦੋਂ ਦੀ ਪ੍ਰਧਾਨਗੀ ਦੀ ਚੋਣ ਕਰੋਗੇ?
ਜਦੋਂ ਮਰਜ਼ੀ ਪ੍ਰਧਾਨਗੀ ਦੀ ਚੋਣ ਹੋ ਜੇ ਜੀ, ਅਸੀਂ ਤਿਆਰ ਆ। ਸਾਡੇ 18 ਦੇ 18 ਵੀਰ ਜਿਹੜੇ ਸਾਡੇ ਕੈਂਡੀਡੇਟ, ਜਿਨ੍ਹਾਂ ਨੂੰ ਲੋਕਾਂ ਨੇ ਪਿਆਰ ਨਾਲ ਫਤਵਾ ਦਿੱਤਾ ਵਾ, ਉਹ ਅਸੀਂ ਇਕੱਠੇ ਆ, ਚਟਾਨ ਵਾਂਗ ਇਕੱਠੇ ਆ। ਕੋਈ ਉਹਦੇ ਵਿੱਚ ਦੋ ਰਾਵਾਂ ਨਹੀਂ ਆ। ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ, ਸਾਡੇ 18 ਚੋਂ ਇੱਕ ਵੀ ਖਿਸਕਣ ਵਾਲਾ ਨਹੀਂਗਾ ਤੇ ਅਸੀਂ ਚੜ੍ਹਦੀ ਕਲਾ 'ਚ ਆ।
ਤੁਹਾਡਾ ਬਹੁਮਤ ਹੈ, ਉਹਨਾਂ ਕੋਲ ਕੀ ਹੈਗਾ ਵਾ?
ਉਹਨਾਂ ਕੋਲ 5 ਬੰਦੇ ਜੀ, ਸਾਡੇ ਕੋਲ 20 ਬੰਦੇ। 18 'ਚ ਇੱਥੇ ਹਾਜ਼ਰ ਸੀ, ਦੋ ਕਿਸੇ ਕਾਰਨ ਕਰਕੇ ਆ ਨਹੀਂ ਸਕੇ। ਅਸੀਂ 20 ਬੰਦਿਆਂ ਨਾਲ ਸਾਡੇ ਨਾਲ ਬਹੁਮਤ ਆ ਤੇ ਚਟਾਨ ਵਾਂਗੂ ਖੜੇ ਆ।
ਠੀਕ ਹੈ।
ਓਕੇ।
ਜਿਹੜੀ ਚੋਣ ਰੱਦ ਹੋਣ ਦਾ ਕਾਰਨ ਹੈ, ਉਹ ਸ਼ਰਾਰਤੀ ਅਨਸਰ ਹੀ ਜਿਹੜੇ ਉਹਨਾਂ ਨੇ ਇਸ ਕਰਕੇ ਕਰਾਈ ਆ ਕਿਉਂਕਿ ਉਹ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦੇ ਆ, ਤੇ ਪਰ ਇਹ ਉਹਨਾਂ ਆਪਣੀਆਂ ਜਿਹੜੀਆਂ ਇਹਨਾਂ ਦੀਆਂ ਕੋਸ਼ਿਸ਼ਾਂ ਦੇ ਵਿੱਚ ਕਾਮਯਾਬ ਨਹੀਂ ਹੋਣਗੇ।
ਕੌਣ ਹੈਗੇ ਇਹ ਲੋਕ, ਕਿਹੜੇ, ਕਿੱਥੋਂ ਆਏ ਆ?
ਵੇਖੋ ਜੀ, ਕੋਈ ਸਾਡੇ ਆਂਢ ਗੁਆਂਢੋਂ ਹੀ ਆ, ਕੋਈ ਦੂਰੋਂ ਨਹੀਂ ਆਏ, ਤੁਸੀਂ ਵੀ ਚੰਗੀ ਤਰ੍ਹਾਂ ਸਮਝਦੇ ਜੇ। ਇੱਕ ਤੇ ਆਪਣੇ ਮੰਤਰੀ ਸਾਹਿਬ ਆ ਸਾਡੇ ਜੀ, ਜਿਹੜੇ ਆ ਕੇ ਸਾਡੇ ਹਲਕੇ 'ਚ ਬਿਲਕੁਲ ਦਖਲਅੰਦਾਜ਼ੀ ਕਰਨ ਡਏ ਆ, ਤੇ ਉਹਨਾਂ ਨੇ ਜਦੋਂ ਨਗਰ ਕੌਂਸਲ ਦੀਆਂ ਟਿਕਟਾਂ ਵੰਡੀਆਂ ਉਦੋਂ ਵੀ ਆ ਕੇ ਇਦਾਂ ਹੀ ਕੀਤਾ। ਰਾਤੋਂ ਰਾਤ ਅਕਾਲੀ ਦਲ ਦੇ ਬੰਦੇ ਲਿਆ ਕੇ ਉਹਨਾਂ ਨੂੰ ਟਿਕਟਾਂ ਦਿੱਤੀਆਂ, ਸਾਡੇ ਬੰਦਿਆਂ ਦੀਆਂ ਟਿਕਟਾਂ ਖੋਹੀਆਂ ਗਈਆਂ, ਉਹਨਾਂ ਨੂੰ ਟਿਕਟਾਂ ਦਵਾ ਕੇ ਉਹਨਾਂ ਨੂੰ ਜਿਤਾਇਆ। ਪਤਾ ਨਹੀਂ ਉਹਦੇ ਵਿੱਚ ਕੀ ਕਾਰਨ ਹੋਇਆ, ਉਹ ਰਾਤੋਂ ਰਾਤ ਉਹਨਾਂ ਨੂੰ ਲਾ ਕੇ ਹੁਣ ਰਾਤੋਂ ਰਾਤ ਹੀ ਉਹਨਾਂ ਨੂੰ ਨਗਰ ਕੌਂਸਲ ਦੇ ਵਿੱਚ ਪ੍ਰਧਾਨ ਬਣਾਉਣਾ ਚਾਹੁੰਦੇ ਆ। ਅਸੀਂ ਇਹ ਜਿਹੜੀ ਬੇਨਤੀ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਸਾਡੇ ਪ੍ਰਧਾਨ ਜਿਹੜੇ ਅਮਨ ਅਰੋੜਾ ਜੀ, ਉਹਨਾਂ ਦੇ ਧਿਆਨ 'ਚ ਲਿਆਉਣੀ ਚਾਹੁੰਦੇ ਆ ਵੀ ਸਾਡੇ ਹਲਕੇ ਦੇ ਵਿੱਚ ਜਿਹੜੇ ਆ ਇੱਦਾਂ ਨਾ ਕੀਤਾ ਜਾਵੇ। ਇਹਦੇ ਵਿੱਚ ਪਾਰਟੀ ਦਾ ਗ੍ਰਾਫ ਜਿਹੜਾ ਬਹੁਤ ਥੱਲੇ ਡਿੱਗਦਾ ਵਾ ਤੇ ਪਾਰਟੀ ਦੇ ਵਿੱਚ ਆਪੋ ਧਾਪ ਜਿਹੜੀ ਪੈਂਦੀ ਆ, ਇਹ ਮਾੜੀ ਗੱਲ ਆ।
ਇਹ ਗੁਰੂ ਨਗਰੀ ਲੰਮੇ ਸਮੇਂ ਤੋਂ ਇਹਦਾ ਵਿਕਾਸ ਨਹੀਂ ਗਾ ਹੋਇਆ। ਪਹਿਲਾਂ ਚੋਣਾਂ ਝੜਕਾ ਹੀ ਨਗਰ ਕੌਂਸਲ ਦੀਆਂ, ਹੁਣ ਪ੍ਰਧਾਨਗੀ ਚ ਆ, ਉਹਦੇ ਵਾਸਤੇ ਕੀ ਹੋਣਾ ਚਾਹੀਦਾ?
ਹਾਂਜੀ, ਇਹ ਹੋਣਾ ਇਹ ਚਾਹੀਦਾ ਜੀ, ਜਿਹੜੇ ਜਿੰਨਾਂ ਕੋਲ ਬਹੁਮਤ ਹੈਗਾ ਵਾ ਉਹਨਾਂ ਨੂੰ ਬਹੁਮਤ ਵਾਲਿਆਂ ਨੂੰ ਇਲੈਕਸ਼ਨ ਹੋਣੀ ਚਾਹੀਦੀ ਹੈ ਤੇ ਬਹੁਮਤ ਨਾਲ ਜਿਹਨੂੰ ਵੀ ਮਾਨਯੋਗ ਸਾਡੇ MLA doctor Kashmir Singh Sohal ਜਿਹਨੂੰ ਵੀ ਕਿਸੇ ਨੂੰ ਵੀ ਜਿਹੜਾ ਪ੍ਰਧਾਨ ਬਣਾਉਂਦੇ ਆ ਉਹ ਪ੍ਰਧਾਨ ਬਣੇ, ਉਹ ਬਣ ਕੇ ਸਾਡੇ ਜਿਹੜੇ ਇਸ ਗੁਰੂ ਨਗਰੀ ਦੀ ਜਿਹੜੀ ਆ ਉਹ ਸੇਵਾ ਕਰੇ।
ਪਰਵਾਲ ਸਾਹਿਬ, ਅੱਜ SDM ਸਾਹਿਬ ਦੀ ਨਿਗਰਾਨੀ ਹੇਠ ਚੋਣ ਹੋਣੀ ਸੀ ਔਰ ਅੱਜ ਰਾਤੋਂ ਰਾਤ ਅਚਾਨਕ ਇਹ ਸਭ ਚੇਂਜ ਕਰ ਦਿੱਤਾ ਗਿਆ, ਕੀ ਇਹਦੇ ਪਿੱਛੇ ਤੁਹਾਡਾ ਮਤਲਬ ਲਾਲਜੀਤ ਭੁੱਲਰ ਜੀ ਮੰਤਰੀ ਸਾਹਿਬ ਜਿਹੜੇ ਉਹਨਾਂ ਦਾ ਪਿੱਛੇ ਹੱਥ ਹੈ ਇਹਦੇ ਵਿੱਚ?
ਵੇਖੋ ਜੀ, ਇਹ ਸਿਆਸੀ ਜਿੰਨਾ ਚਿਰ ਪ੍ਰੈਸ਼ਰ ਨਾ ਹੋਵੇ ਓਨਾ ਚਿਰ ਕਿਤੇ ਇੱਦਾਂ ਹੁੰਦਾ ਵਾ ਵੀ ਮਾਨਯੋਗ ਜਿਹੜੇ ਸਾਡੇ SDM ਸਾਹਿਬ ਆ ਉਹ ਰਾਤੋਂ ਰਾਤ ਕਹਿਣ ਮੈਨੂੰ ਕੰਮ ਪੈ ਗਿਆ ਹੋਣਾ, ਮੈਂ ਹਾਈ ਕੋਰਟ ਜਾਣਾ, ਉਹ ਕਿਸੇ ਸੁਪਰਡੈਂਟ ਨੂੰ ਵੀ ਭੇਜ ਸਕਦੇ ਸੀ, ਕਿਸੇ ਸਟੈਨੋ ਨੂੰ ਵੀ ਭੇਜ ਸਕਦੇ ਸੀ। ਇਹਨਾਂ ਨੇ ਉਹਨਾਂ 'ਤੇ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਤੇ ਉਹਨਾਂ ਨੂੰ ਇਹ ਚੀਜ਼ ਜਿਹੜੀ ਉਹਨਾਂ ਕੋਲ ਕਰਵਾਈ ਆ।
ਕੋਈ ਇਹਦੇ ਵਿੱਚ ਮੋਟੀ ਰਕਮ ਦੀ ਤੁਸੀਂ ਗੱਲ ਕਰ ਰਹੇ ਹੋ, ਕੀ ਉਹ ਕੀ ਕਹਿਣਾ ਚਾਹੁੰਦੇ ਹੋ?
ਮੋਟੀਆਂ ਰਕਮਾਂ ਚੱਲ ਰਹੀਆਂ ਨੇ ਵਿੱਚ, ਪਤਾ ਕਾਰਨ ਕੀ ਜੀ, ਮੋਟੀਆਂ ਰਕਮਾਂ ਨਾਲ ਚੱਲਦੀਆਂ ਹੋਣ ਤੇ ਜਿਹੜੇ 3 ਸਾਲਾਂ ਤੋਂ ਅਸੀਂ ਵਰਕਰੀ ਕਰ ਰਹੇ ਹਾਂ, ਜਦੋਂ ਇੱਥੇ ਮੰਤਰੀ ਸਾਹਿਬ ਇਲੈਕਸ਼ਨ ਲੜੇ MP ਦੀ, ਦਿਨ ਰਾਤ ਅਸੀਂ ਇੱਕ ਕੀਤਾ। ਮੰਤਰੀ ਸਾਹਿਬ ਨੂੰ ਪੁੱਛੋ, ਗੁਰਦੁਆਰਾ ਗੁਰੂ ਅਰਜਨ ਦੇਵ ਸਾਹਿਬ ਦੇ ਜਾ ਕੇ ਅਸੀਂ ਨਾਲ ਜਾਂਦੇ ਰਹੇ ਹਾਂ, ਨਾਲ ਇਕੱਲੇ ਇਕੱਲੇ ਘਰ ਜਾ ਕੇ ਅਸੀਂ ਕੰਪੇਨ ਕੀਤੀ ਆ। ਜਿਹੜੇ ਬੰਦੇ ਹਮੇਸ਼ਾ ਹੀ ਆਮ ਆਦਮੀ ਪਾਰਟੀ ਦੇ ਉਲਟ ਬੋਲਦੇ ਰਹੇ ਆ, ਅਖਬਾਰਾਂ 'ਚ ਬਿਆਨ ਦਿੰਦੇ ਰਹੇ ਔਨ ਰਿਕਾਰਡ, ਉਹਨਾਂ ਦੀਆਂ ਖਬਰਾਂ ਸਾਡੇ ਕੋਲ ਆ, ਅਸੀਂ ਸਾਰੀਆਂ ਜਾ ਕੇ ਮੁੱਖ ਮੰਤਰੀ ਸਾਹਿਬ ਦੇ ਪੇਸ਼ ਕਰਾਂਗੇ। ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉਲਟ ਇਕੱਲੇ ਇਕੱਲਿਆਂ ਉਹ ਰੋਜ਼ ਹਰ ਰੋਜ਼ ਖਬਰਾਂ ਲਵਾਉਂਦੇ ਰਹੇ, ਧਰਨੇ ਦਿੰਦੇ ਰਹੇ ਆ, ਉਹਨਾਂ ਨੂੰ ਰਾਤੋਂ ਰਾਤ ਲਿਆ ਕੇ ਤੇ ਇੱਥੇ ਨਗਰ ਕੌਂਸਲ 'ਚ ਪ੍ਰਧਾਨ ਬਣਾਉਣਾ ਚਾਹੁੰਦੇ ਆ। ਇਹ ਪਾਰਟੀ ਦੀ ਯਾਨੀ ਕਿ ਮੈਂ ਕਹਿੰਦਾ ਬਦਕਿਸਮਤੀ ਆ।
ਡਾਕਟਰ ਸੋਹਲ ਵਿਧਾਇਕ ਜਿਹੜੇ ਆ ਉਹਨਾਂ ਦਾ ਕੀ ਕਹਿਣਾ ਜੀ?
ਇਹ ਕਿਹੜੀ
ਉਹਨਾਂ ਦਾ ਪਾਰਟੀ ਨੂੰ ਕੋਈ ਸ਼ਿਕਾਇਤ ਕੀਤੀ ਗਈ ਇਸ ਸੰਬੰਧ 'ਚ ਜਾਂ ਤੁਹਾਡੇ ਵੱਲੋਂ ਲਿਖਤੀ ਤੌਰ ਵਿੱਚ?
ਉਹ ਡਾਕਟਰ ਸੋਹਲ ਸਾਹਿਬ ਬੜੇ ਸਿਆਣੇ ਆ ਜੀ, ਦਰਵੇਸ਼ ਸਿਆਸਤਦਾਨ ਆ, ਉਹ ਆਪਣੇ ਹਿਸਾਬ ਨਾਲ ਕੰਮ ਕਰ ਰਹੇ ਆ, ਉਹ ਆਪਣੇ ਹਿਸਾਬ ਨਾਲ ਸ਼ਿਕਾਇਤ ਕਰਨਗੇ ਪਾਰਟੀ ਕੋ। ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਸ਼ਿਕਾਇਤ ਪਾਰਟੀ ਕੋ ਸ਼ਿਕਾਇਤ ਕਰੋ, ਉਹ ਕਰਨਗੇ ਪਾਰਟੀ ਕੋ ਸ਼ਿਕਾਇਤ। ਪਾਰਟੀ ਦੇ ਸਾਡੇ ਜਿਹੜੇ ਆ ਅਰਵਿੰਦ ਕੇਜਰੀਵਾਲ ਜੀ ਆ ਸਾਡੇ ਸੁਪਰੀਮੋ ਜਿਹੜੇ ਪਾਰਟੀ ਦੇ, ਮੈਂ ਉਮੀਦ ਕਰਦਾ ਉਹ ਇੱਥੇ ਸਖਤ ਐਕਸ਼ਨ ਲੈਣਗੇ।
ਆਈਡੀਆ ਕਦੋਂ ਕੁ ਤੱਕ ਫਿਰ ਅਗਲਾ ਮੌਕਾ ਜਿਹੜਾ
ਇਹ ਪ੍ਰਸ਼ਾਸਨ ਦੱਸ ਸਕਦਾ ਜੀ, ਇਹ ਮੈਂ ਨਹੀਂ ਦੱਸ ਸਕਦਾ।
ਜੇ ਕੋਈ ਨਹੀਂ ਹੁੰਦਾ ਫਿਰ ਅਗਲਾ ਤੁਹਾਡਾ ਕੀ ਫੈਸਲਾ ਹੋਵੇਗਾ ਜੀ? ਅਗਲਾ ਕੀ
ਵੇਖੋ ਜੀ, ਫੈਸਲਾ ਤੇ ਜਿਹੜਾ ਉਹ ਸਾਡੇ ਜਿਹੜੇ ਗੁਰੂ ਆ MLA ਸਾਹਿਬ ਉਹਨਾਂ ਨੇ ਲੈਣਾ, ਕਿਉਂਕਿ ਸਾਡੇ ਜਿਹੜੇ 18 ਕੈਂਡੀਡੇਟ ਆ MLA ਸਾਹਿਬ ਦੀ ਅਗਵਾਈ 'ਚ ਆ, ਜੋ ਫੈਸਲਾ MLA ਸਾਹਿਬ ਲੈਣਗੇ ਅਸੀਂ ਤੇ ਉਹਨਾਂ ਦੇ ਫੁੱਲ ਚੜਾਉਣੇ ਆ।
ਡਾਕਟਰ ਸਾਹਿਬ, ਅੱਜ ਇੱਕ ਨਗਰ ਕੌਂਸਲ ਦੀ ਚੋਣ ਪ੍ਰਧਾਨ।
ਦੇਖੋ ਜੀ, ਇਹ ਤੇ ਉੱਪਰੋਂ ਜੋ ਫੈਸਲਾ ਵਾ, ਜਿਨ੍ਹਾਂ ਨੇ ਚੋਣ ਕਰਵਾਉਣੀ ਸੀ ਉਹਨਾਂ ਨੂੰ ਪਤਾ ਵਾ ਵੀ ਕਿਉਂ ਹੋਈ ਹੈ। ਵੈਸੇ SDM ਸਾਹਿਬ ਕਹਿੰਦੇ ਕਿ ਉਹਨਾਂ ਦੀ ਡਿਊਟੀ ਜਿਹੜੀ ਆ ਉਹ ਹਾਈ ਕੋਰਟ ਦੇ ਵਿੱਚ ਚੰਡੀਗੜ੍ਹ ਉਹਨਾਂ ਨੂੰ ਜ਼ਰੂਰੀ ਜਾਣਾ ਪੈ ਗਿਆ, ਉਹਦਾ ਕਰਕੇ ਜਿਹੜਾ ਵਾ ਇਲੈਕਸ਼ਨ ਅੱਗੇ ਕਰਨੀ ਪਈ ਆ। ਹੁਣ ਦੇਖੋ ਨਵੀਂ ਡੇਟ ਆਏਗੀ ਤੇ ਉਦੋਂ ਇਲੈਕਸ਼ਨ ਹੋਏਗੀ।
ਸਰ, ਦੱਬੀ ਬਾਜ ਕੌਂਸਲਰਾਂ ਵੱਲੋਂ ਕਿਹਾ ਜਾ ਰਿਹਾ ਕਿ ਲਾਲਜੀਤ ਸਿੰਘ ਭੁੱਲਰ ਮੰਤਰੀ ਸਾਹਿਬ ਦੀ ਦਖਲਅੰਦਾਜ਼ੀ ਆ, ਮੋਟੀਆਂ ਰਕਮਾਂ ਦਾ ਵਿੱਚ ਦੋਸ਼ ਲਗਾਇਆ ਗਿਆ, ਉਹਦੇ ਬਾਰੇ ਕੁਝ ਕੀ ਕਹੋਗੇ?
ਵੇਖੋ ਜੀ, ਮੈਂ ਲਾਲਜੀਤ ਸਿੰਘ ਭੁੱਲਰ ਦਾ ਕੋਈ ਦਖਲਅੰਦਾਜ਼ੀ ਦਾ ਕੰਮ ਬਣਦਾ ਤਾਂ ਨਹੀਂਗਾ, ਕਿਉਂਕਿ ਤੇ ਜਿਹੜਾ ਵਾ ਨਗਰ ਕੌਂਸਲ ਦੇ ਜੇ ਐਮਸੀ ਚੁਣੇ ਆ, ਉਹ ਲੋਕਾਂ ਨੇ ਚੁਣੇ ਆ, ਤੇ ਹੁਣ ਜਿਹੜਾ ਅਹੁਦੇਦਾਰ ਚੁਣਨੇ ਆ, ਪ੍ਰਧਾਨ, ਮੀਤ ਪ੍ਰਧਾਨ, ਉਹ ਐਮਸੀਆਂ ਨੇ ਚੁਣਨੇ ਆ। ਸੋ ਨਾ ਹੀ ਕੋਈ ਮੇਰਾ ਵਿੱਚ ਦਖਲਅੰਦਾਜ਼ੀ ਦਾ ਬਣਦਾ ਵਾ ਤੇ ਨਾ ਹੀ ਲਾਲਜੀਤ ਭੁੱਲਰ ਦਾ ਬਣਦਾ ਵਾ। ਸੋ ਮੈਂ ਜੇ ਕੋਈ ਕਹਿੰਦੇ ਨੇ ਵੀ ਦਖਲਅੰਦਾਜ਼ੀ, ਤੁਸੀਂ ਉਹਨਾਂ ਕੋਲ ਪੁੱਛੋ ਵੀ ਕੀ ਦਖਲਅੰਦਾਜ਼ੀ ਕਰ ਰਹੇ ਆ, ਕਿਉਂ ਕਰ ਰਹੇ ਨੇ। ਸੋ ਮੈਨੂੰ ਤੇ ਜਿਹੜਾ ਵਾ ਕੋਈ ਸਾਡਾ ਦਖਲਅੰਦਾਜ਼ੀ ਕਰਨਾ ਕੋਈ ਬਣਦਾ ਨਹੀਂ ਇਹਦੇ ਵਿੱਚ।
ਪ੍ਰਧਾਨਗੀ ਦਾ ਰੌਲਾ ਵਾ ਕਿ
ਪਾਰਟੀ ਹਾਈ ਕਮਾਂਡ ਦੇ ਧਿਆਨ 'ਚ ਲਿਆਂਦਾ ਗਿਆ ਜੀ?
ਕਿਹੜਾ ਜੀ?
ਜਿਹੜਾ ਦਖਲਅੰਦਾਜ਼ੀ ਨੂੰ ਲੈ ਕੇ ਦਾ ਇਸ਼ੂ ਬਣਿਆ ਨਗਰ
ਵੇਖੋ ਜੀ, ਦਖਲਅੰਦਾਜ਼ੀ ਦਾ ਤੇ ਅਸੀਂ ਤਦ ਲਿਆਈਏ ਨਾ ਜੇ ਸਾਨੂੰ ਕੋਈ ਹੋਵੇ ਵੀ ਦਖਲਅੰਦਾਜ਼ੀ ਕਰ ਰਹੇ। ਦਖਲਅੰਦਾਜ਼ੀ ਹੋਣੀ ਨਹੀਂ ਚਾਹੀਦੀ ਉਹਨਾਂ ਦੀ, ਕਿਉਂਕਿ ਉਹਨਾਂ ਦਾ ਹਲਕਾ ਜਿਹੜਾ ਵਾ ਪੱਟੀ ਆ, ਹਲਕਾ ਮੇਰਾ ਜਿਹੜਾ ਵਾ ਤਰਨਤਾਰਨ ਆ। ਸੋ ਜਿਹੜੇ ਐਮਸੀ ਨੇ ਉਹ ਸਾਰੇ ਜਿਹੜੇ ਤਰਨਤਾਰਨ ਹਲਕੇ ਦੇ ਵਿੱਚ ਉਹਨਾਂ ਨੇ ਨਗਰ ਕੌਂਸਲ ਦੇ ਐਮਸੀ ਦੇ ਤੌਰ ਤੇ ਕੰਮ ਕਰਨਾ ਵਾ। ਸੋ ਮੇਰਾ ਉਹਨਾਂ ਦੇ ਨਾਲ ਜ਼ਿਆਦਾ ਵਾਹ ਵਾ। ਸੋ ਇਸ ਕਰਕੇ ਕੋਈ ਲਾਲਜੀਤ ਭੁੱਲਰ ਦਾ ਕੋਈ ਬਣਦਾ ਨਹੀਂਗਾ ਕਿ ਇੱਥੇ ਆਣ ਕੇ ਦਖਲਅੰਦਾਜ਼ੀ
ਉਹਨਾਂ ਦੋਸ਼ ਲਗਾਇਆ ਵਾ ਕਿ ਜਿਹੜੇ ਐਮਸੀ ਆ ਜਿਹੜੇ ਆ, ਲਾਲਜੀਤ ਭੁੱਲਰ ਆਪਣਾ ਬਣਾਉਣਾ ਚਾਹੁੰਦੇ ਆ ਪ੍ਰਧਾਨ ਜਿਹੜਾ ਵਾ ਵੀ ਆਪਣਾ ਬੰਦਾ।
ਕੁਝ ਐਮਸੀਆਂ ਦਾ ਆਰੋਪ ਆ ਕਿ ਜਿਹੜੇ ਲਾਲਜੀਤ ਭੁੱਲਰ ਆਪਣਾ ਧੜਾ ਇੱਥੇ ਸਥਾਪਿਤ ਕਰਨਾ ਚਾਹੁੰਦੇ, ਤਾਂ ਕਰਕੇ ਅੱਜ ਦੀ ਪੋਸਟਪੋਨ ਹੋਈ।
ਆਰੋਪ ਹੈ ਕਿ
ਮੈਨੂੰ ਕੁਛ ਐਮਸੀਆਂ ਕੋਲ ਮੈਨੂੰ ਵੀ ਇਹ ਗੱਲ ਸੁਣਨ ਨੂੰ ਮਿਲੀ ਆ ਕਿ ਜਿਹੜੇ ਐਮਸੀ ਨੇ ਉਹ ਚੁਣਨਾ ਚਾਹੁੰਦੇ ਨੇ ਕਿ ਪੁਰਾਣਾ ਜਿਹੜਾ ਬੰਦਾ ਪਾਰਟੀ ਦੇ ਵਿੱਚ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ, ਉਹਨਾਂ ਨੂੰ ਬਣਾਇਆ ਜਾਵੇ, ਤੇ ਜਿਹੜੇ ਬਾਹਰੋਂ ਲੋਕ ਨੇ ਉਹ ਜ਼ਰੂਰ ਵੀ ਕੋਈ ਨਵਾਂ ਬੰਦਾ ਲਿਆ ਕੇ ਤੇ ਅੱਜ ਹੀ ਉਹਨੂੰ ਖੜਾ ਕਰਕੇ ਤੇ ਬਣਾਉਣਾ ਚਾਹੁੰਦੇ ਨੇ, ਜੋ ਕਿ ਮੈਂ ਸਮਝਦਾ ਗਲਤ ਹੈ। ਜੇ ਅਜਿਹੀ ਗੱਲ ਸੱਚੀ ਹੈ ਤੇ ਕਈ ਜਿਹੜੇ ਹੈਗੇ ਐਮਸੀ ਮੈਨੂੰ ਵੀ ਇਹ ਗੱਲ ਦੱਸਦੇ ਆ, ਪਰ ਇਹੋ ਜਿਹੀ ਦਖਲਅੰਦਾਜ਼ੀ ਜਿਹੜੀ ਆ ਜੇ ਹੋਵੇ ਵੀ ਤੇ ਨਹੀਂ ਚਾਹੀਦੀ। ਮੈਂ ਆਸ ਨਹੀਂ ਕਰਦਾ ਕਿ ਦੂਜੇ ਹਲਕੇ ਤੋਂ ਆਣ ਕੇ ਇਹੋ ਜਿਹੀ ਕੋਈ ਦਖਲਅੰਦਾਜ਼ੀ ਕਰੇ।
ਕੁਛ ਅਫਵਾਹਾਂ ਮਿਲ ਰਹੀਆਂ ਵੀ ਬਹੁਮਤ ਤੁਹਾਡੇ ਕੋਲ ਘੱਟ ਆ ਜਾਂ ਉਹਨਾਂ ਕੋਲ ਵੱਧ ਆ, ਕੋਈ ਕਾਰਨ ਹੈ ਕੋਈ ਇਸ ਤਰ੍ਹਾਂ? ਤੁਹਾਡੇ ਕੋਲ ਕਿੰਨੇ ਉਮੀਦਵਾਰ ਆ?
ਬਹੁਮਤ ਦਾ ਕੋਈ ਸਵਾਲ ਹੀ ਨਹੀਂਗਾ। ਐਮਸੀਆਂ ਨੇ ਆਪਣਾ ਜਿਹੜਾ ਵਾ ਉਹ ਪ੍ਰਧਾਨ ਚੁਣਨਾ ਵਾ, ਇਹ ਤੇ ਐਮਸੀਆਂ ਦੀ ਖੁਸ਼ੀ ਆ ਜੀ, ਜਿਹਨੂੰ ਮਰਜ਼ੀ ਚੁਣਨ। ਮੇਰੇ ਬਹੁਮਤ ਦਾ ਤਾਂ ਕੋਈ ਸਵਾਲ ਨਹੀਂ। ਸਾਰੇ ਐਮਸੀ ਮੇਰੇ ਨਾਲ ਆ, ਕਿਉਂਕਿ ਮੇਰੇ ਹਲਕੇ ਦੇ ਨੇ ਸਾਰੇ, ਮੈਨੂੰ ਪ੍ਰੇਮ ਪਿਆਰ ਨਾਲ ਮਿਲਦੇ ਕਰਦੇ ਆ ਸਾਰੇ, ਮੇਰੇ ਨਾਲ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਨਹੀਂ ਹੋਇਆ। MLA ਸਾਹਿਬ, ਇੱਕ ਇਹ ਵੀ ਹਵਾ ਉੱਡਦੀ ਹੈ ਕਿ ਮੋਟੀਆਂ ਰਕਮਾਂ ਲੈ ਕੇ ਜਿਹੜਾ ਵਾ ਪ੍ਰਧਾਨ ਚੁਣਿਆ ਜਾਵੇ, ਕਿ ਇਹੋ ਜਿਹੀ ਗੱਲ ਸੱਚਾਈ ਹੈਗੀ ਹੈ ਜਾਂ ਕਿਸ ਤਰ੍ਹਾਂ?
ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ। ਜਿਹੜਾ ਤੁਹਾਨੂੰ ਕਹਿੰਦਾ ਵਾ ਵੀ ਮੋਟੀਆਂ ਰਕਮਾਂ ਲੈ ਕੇ ਜਿਹੜਾ ਵਾ ਉਹ ਪ੍ਰਧਾਨ ਚੁਣ ਰਹੇ ਆ, ਉਹ ਉਸੇ ਨੂੰ ਪੁੱਛਣਾ ਚਾਹੀਦਾ ਵੀ ਕਿਹੜਾ ਉਹਨਾਂ ਕੋਲ ਮੋਟੀਆਂ ਰਕਮਾਂ ਲੈ ਰਿਹਾ ਵਾ, ਕਿਉਂ ਲਿਆ ਕਿ ਕਿਉਂ ਉਹਨਾਂ ਨੂੰ ਜਿਹੜੀ ਆ ਲੋੜ ਪੈ ਰਹੀ ਆ ਦੇਣ ਦੀ, ਜਦੋਂ ਕਿ ਪ੍ਰਧਾਨ ਤੇ ਐਮਸੀਆਂ ਨੇ ਆਪਣੀ ਮੈਜੋਰਟੀ ਦੇ ਨਾਲ ਚੁਣਿਆ।
ਠੀਕ ਹੈ।
ਟਕਸਾਲੀ ਜਿਹੜਾ ਆਪਣਾ ਬੰਦਾ ਪੁਰਾਣੇ ਪਾਰਟੀਆਂ ਜੁੜੇ, ਉਹਨਾਂ ਪਹਿਲ ਦਿੱਤੀ ਜਾਊਗੀ ਇਸ
ਹਾਂਜੀ, ਬਿਲਕੁਲ ਜੀ। ਮੈਂ ਵੇਖੋ ਜੀ ਇਹਦੇ ਵਿੱਚ ਬਿਲਕੁਲ ਇਸ ਹੱਕ ਦੇ ਵਿੱਚ ਹੈ ਕਿ ਜਿਹੜੇ ਸਾਡੇ ਲੰਮੇ ਸਮੇਂ ਤੋਂ ਪਾਰਟੀ ਦੇ ਵਿੱਚ ਸੇਵਾ ਕਰ ਰਹੇ ਨੇ ਐਮਸੀ, ਉਹਨਾਂ ਦੇ ਵਿੱਚੋਂ ਹੀ ਜਿਹੜਾ ਵਾ ਪ੍ਰਧਾਨ ਬਣਨਾ ਚਾਹੀਦਾ।
ਠੀਕ ਹੈ, thank you ਜੀ, thank you.